ਇਹ ਕਰਕੇ ਮਹਾਰਾਜ ਕਹਿੰਦੇ, ਬੰਦਿਆ, ਜੇ ਤੂੰ ਵਾਹਿਗੁਰੂ ਦਾ ਭਜਨ ਨਾ ਕਰੇਗਾ, ਗੁਰਬਾਣੀ ਦੇ ਵਿੱਚ ਥਾਂ ਥਾਂ ਤੇ ਲਿਖਿਆ ਹੋਇਆ, ਨਾਂਗੇ ਆਵਣ ਨਾਂਗੇ ਜਾਣਾ, ਕੋਇ ਨ ਰਹੈ ਰਾਜਾ ਰਾਣਾ। ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਭਲਾ ਡਰਾਵਣਾ, ਕਰ ਔਗਣ ਪਛੋਤਾਵਣਾ। ਇਸ ਕਰਕੇ ਇਹ ਜੀਵ ਜਿਹੜਾ ਨੰਗਾ ਹੀ ਸੰਸਾਰ ਦੇ ਵਿੱਚ ਆਉਂਦਾ ਹੈ, ਪਰ ਵਾਹਿਗੁਰੂ ਦੀ ਕਿਰਪਾ ਹੁੰਦੀ, ਜਦੋਂ ਬੱਚਾ ਸੰਸਾਰ ਵਿੱਚ ਨੰਗਾ ਆਉਂਦਾ, ਮਾਂ ਇਹਨੂੰ ਕੱਪੜੇ ਦੇ ਦਿੰਦੀ ਹੈ, ਸੰਸਾਰ ਇਹਨੂੰ ਕੱਪੜੇ ਦੇ ਦਿੰਦੀ ਹੈ, ਦੇ ਦਿੰਦਾ ਹੈ, ਇਹਦਾ ਨੰਗ ਢੱਕ ਦਿੱਤਾ ਜਾਂਦਾ ਹੈ। ਪਰ ਜਦੋਂ ਅਸੀਂ ਇਸ ਦੀ ਕਿਰਪਾ ਹੋਵੇ, ਮਹਾਰਾਜ ਦੇ ਨਾਮ ਨਾਲ ਜੁੜਿਆ ਹੋਵੇ, ਫਿਰ ਨਾਂਗੇ ਨਾਹੀ ਥੀਵਣਾ। ਜਿਹੜਾ ਬੰਦਾ ਵਾਹਿਗੁਰੂ ਦੇ ਨਾਮ ਨਾਲ ਜੁੜਿਆ ਹੋਵੇਗਾ, ਉਹ ਨੰਗਾ ਨਹੀਂ ਜਾਵੇਗਾ। ਪਹਿਲਾਂ ਪੜ੍ਹਦੇ ਹੁੰਦੇ ਸੀ, ਪ੍ਰੇਮ ਪਟੋਲਾ ਤੈਂ ਸਹਿ ਦਿੱਤਾ ਢੱਕਣ ਕੋ ਪਤ ਮੇਰੀ। ਇਹ ਬੰਦਾ ਨੂੰ ਕੋਈ ਪਾਬੰਦੀ ਨਹੀਂ, ਜਿਸ ਤਰ੍ਹਾਂ ਮਰਜ਼ੀ ਉਹ ਕਰਨ, ਪਰ ਜਿਹੜਾ ਗੁਰੂ ਦਾ ਸਿੱਖ ਹੈ ਉਹਨੂੰ ਇਹ ਹਦਾਇਤ ਕੀਤੀ ਜਾਂਦੀ ਹੈ ਰਹਿਤਨਾਮਿਆਂ ਦੇ ਵਿੱਚ ਕਿ ਨੰਗੇ ਪਿੰਡੇ ਪ੍ਰਸ਼ਾਦਾ ਨਹੀਂ ਛਕਣਾ, ਨੰਗੇ ਸਿਰ ਪ੍ਰਸ਼ਾਦਾ ਨਹੀਂ ਛਕਣਾ। ਤੇਰੇ ਪਿੰਡੇ ਤੇ ਭਾਵੇਂ ਇੱਕ ਗਿੱਠ ਜਿੰਨਾ ਰੁਮਾਲ ਹੀ ਹੋਵੇ, ਜੋ ਰੁਮਾਲ ਪਿੰਡੇ ਤੇ ਲੈ ਕੇ ਤੇ ਫਿਰ ਪ੍ਰਸ਼ਾਦਾ ਛਕਣਾ ਹੈ, ਨੰਗੇ ਨਹੀਂ ਹੋਣਾ। ਤੇਰੇ ਤੇਲ ਕੋਈ ਨਾ ਕੋਈ ਬਸਤਰ ਜ਼ਰੂਰ ਹੋਣਾ ਚਾਹੀਦਾ ਹੈ, ਤੂੰ ਕਿਸੇ ਟਾਈਮ ਨੰਗਾ ਨਹੀਂ ਹੋਣਾ ਚਾਹੀਦਾ। ਇਸ ਕਰਕੇ ਜਿਹੜੇ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਆਰਾਧਨ ਕਰਨ ਵਾਲੇ ਹਨ, ਉਹ ਨੰਗੇ ਨਹੀਂ ਹੁੰਦੇ। ਫਿਰ ਨਾਂਗੇ ਨਾਹੀ ਥੀਵਣਾ, ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੇ ਅੰਧ। ਮਾਇਆ ਦੇ ਨਸ਼ੇ ਦੇ ਵਿੱਚ ਬੰਦੇ ਨੂੰ ਰੱਬ ਦਾ ਨਾਂ ਚੇਤੇ ਨਹੀਂ। ਕਹੋ ਨਾਨਕ ਹਰ ਭਜਨ ਬਿਨ। ਜੇ ਬੰਦੇ ਦੇ ਕੋਲ ਵਾਹਿਗੁਰੂ ਅਕਾਲ ਪੁਰਖ ਦਾ ਭਜਨ ਨਹੀਂ ਹੈ ਤਾਂ ਵਾਰ-ਵਾਰ ਮਰਨਾ, ਇਹਨੂੰ ਜਨਮ ਦੀ ਫਾਹੀ ਕਿਹਾ ਜਾਂਦਾ ਹੈ। ਵੰਨ ਸੁਵੰਨੀਆਂ ਜੂਨਾਂ ਦੇ ਵਿੱਚ ਆਉਣਾ ਤੇ ਜਾਣਾ ਇਹ ਜੀਵ ਦਾ ਬਣ ਜਾਂਦਾ ਹੈ। ਇੱਕ ਭਜਨ ਹੀ ਹੈ ਜਿਹੜਾ ਚੁਰਾਸੀ ਲੱਖ ਜੂਨ ਦੇ ਵਿੱਚੋਂ ਸਾਡਾ ਛੁਟਕਾਰਾ ਕਰਾਉਂਦਾ। ਵਾਹਿਗੁਰੂ ਦਾ ਨਾਮ ਸਿਮਰਨ ਭਜਨ ਸਦਕਾ ਹੀ ਇਹ ਜੀਵ ਜਿਹੜਾ ਹੈ ਚੁਰਾਸੀ ਲੱਖ ਜੂਨ ਦੇ ਵਿੱਚ ਨਹੀਂ ਪੈਂਦਾ, ਛੁੱਟ ਜਾਂਦਾ ਹੈ। ਗੁਰੂ ਨੇ ਬੜੀ ਕਿਰਪਾ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਰਾਗ ਸੰਗ ਰਾਗਣ ਗੀਤ ਤੀਹ ਰਾਗਣੀਆਂ ਹੋ ਗਈਆਂ। ਹਰਿ ਰਾਗ ਗਾਏ ਸੰਗ ਰਾਗਣ ਗੀਤ, ਸਭੈ ਪੁੱਤਰ ਰਾਜਨ ਕੇ ਅਠਾਰਹ ਦਸ ਵੀਹ, ਅਠਾਰਾਂ ਦਸ ਵੀਹ ਜੋੜ ਲਓ, ਅਠਤਾਲੀ ਬਣ ਜਾਂਦੀ ਹੈ। ਅਠਤਾਲੀ ਦੇ ਵਿੱਚ ਤੀਹ ਰਾਗਣੀਆਂ ਰਾਗਣੀਆਂ ਹੋ ਗਈਆਂ। ਤੇ ਦੇ ਸ਼ਲੋਕ ਜਿਹੜੇ ਹਨ, ਆਸਾ ਦੀ ਵਾਰ ਜਿਹੜੇ ਸਰਧਾ ਭਾਵਨਾ ਦੇ ਨਾਲ ਪੜ੍ਹਦੇ ਹਨ, ਉਹਦੇ ਵਿੱਚ ਚੌਵੀ ਸ਼ਲੋਕ ਮੁਹੱਲੇ ਹਨ। ਸ਼ਲੋਕ ਮਹੱਲਾ ਪਹਿਲਾ, ਸ਼ਲੋਕ ਮਹੱਲਾ ਦੂਜਾ, ਚੌਵੀ ਵਾਰੀ ਸ੍ਰੀ ਗੁਰੂ ਸਾਹਿਬ ਪਾਕ ਨੇ ਲਿਖਿਆ ਹੋਇਆ ਹੈ। ਤੇ ਛੱਤੀ ਵਿੱਚ ਮੁਹੱਲੇ ਹਨ ਤੇ ਚੌਵੀ ਪੌੜੀਆਂ ਹਨ। ਇਹ ਸਾਰੀ ਗਿਣਤੀ ਕਰ ਲਓ ਤੇ ਵੀ ਚੁਰਾਸੀ ਬਣ ਜਾਂਦਾ। ਜਿਹੜਾ ਸਿੱਖ ਆਸਾ ਦੀ ਵਾਰ ਦਾ ਕੀਰਤਨ ਸਰਧਾ ਭਾਵਨਾ ਦੇ ਨਾਲ ਕਰਦਾ ਹੈ, ਤੇ ਜੇ ਕੀ ਉਹ ਨਾਲ ਜੋੜ ਲਓ ਤੇ ਸਾਰਾ ਕਾਫਲਾ ਇੱਕ ਸੌ ਅੱਠ ਬਣ ਜਾਂਦਾ ਹੈ। ਇੱਕ ਸੌ ਦੇ ਦਿਓ ਤਾਂ ਠੀਕ ਹੈ, ਨਹੀਂ ਤਾਂ ਗੁਰੂ ਮਹਾਰਾਜ ਇਧਰੋਂ ਸੱਦੇ ਇਧਰੋਂ ਆਉਂਦੇ ਹਨ ਤੇ ਸਾਨੂੰ ਲਓ ਵਧਾਈ, ਇਧਰੋਂ ਜਾਂਦੇ ਰੁਪਈਆ ਲੈ ਲਾ, ਜੇ ਨਾ ਲਓ ਤੇ ਕਦੀ ਸ਼ਰਾਬ ਦੇ ਦੇਣਾ। ਇਧਰੋਂ ਬਾਜ਼ੀਗਰ ਨੇ ਲੱਗਣ ਵਾਲੀਆਂ ਆ ਜਾਂਦੀਆਂ ਤੇ ਸਾਨੂੰ ਇੰਨੀ ਵਧਾਈ ਦੇ ਦਿਓ, ਪਤਾ ਹੀ ਨਹੀਂ ਲੱਗਦਾ ਕਿੱਧਰੋਂ ਕਿੱਧਰੋਂ। ਸੁੱਖ ਮੈਂ ਬਹੁਤ ਸੰਗੀ ਪਏ ਬਹੁਤ ਸਾਰੇ, ਉਦੋਂ ਫਿਰ ਇਹ ਬਹੁਤ ਨਜ਼ਦੀਕੀ ਇੱਧਰੋਂ ਦੁੱਖ ਦਾ ਸਮਾਂ ਹੁੰਦਾ, ਫਿਰ ਕੋਈ ਬਾਜ ਮਾਰਿਆ ਵੀ ਬੂਹਾ ਨਹੀਂ ਕਰਦਾ। ਜਦੋਂ ਦੁੱਖ ਦਾ ਸਮਾਂ ਹੁੰਦਾ ਹੈ, ਉਦੋਂ ਫਿਰ ਮਹਾਰਾਜ ਕਹਿੰਦੇ ਜਾ ਕੇ ਮਿੱਤਰ ਅੱਤ ਬਣੇ ਢੋਈ ਕੋਇ ਨ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੇ ਭੱਜ ਚਲੇ, ਸਭੋ ਭੱਜੇ ਆਸਰਾ ਚੁੱਕੇ। ਇਸ ਨੂੰ ਨਹੀਂ ਕੱਤੀ ਮਾਰ ਲੱਗਦੇ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਸੁਖ ਮੈਂ ਬਹੁਤ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਈ। ਸੁੱਖ ਦੇ ਸਮੇਂ ਤੇ ਸਾਡੇ ਬਹੁਤ ਆਣ ਕੇ ਨਜ਼ਦੀਕੀ ਬਣ ਜਾਂਦੇ, ਪਰ ਜਦੋਂ ਦੁੱਖ ਦਾ ਸਮਾਂ ਨਹੀਂ ਪਏ। ਜਦੋਂ ਬਿਪਤਾ ਦਾ ਸਮਾਂ ਹੁੰਦਾ, ਆਹ ਕਰੋਨੇ ਦਾ ਹੀ ਸਮਾਂ ਆ ਗਿਆ ਸੀ ਸਾਡੇ ਸਾਹਮਣੇ, ਉਦੋਂ ਫਿਰ ਵੇਖ ਲਓ ਕਿਹੜੀਆਂ ਕਿਹੜੀਆਂ ਹਾਲਤਾਂ ਹੋਈਆਂ। ਕੋਈ ਪਿਓ ਮਾਂ ਪਿਓ ਦੀ ਵੀ ਲੋਕਾਂ ਨੇ ਸੰਭਾਲ ਨਹੀਂ ਕੀਤੀ, ਭੈਣਾਂ ਭਰਾਵਾਂ ਦੀ ਸੰਭਾਲ ਵੀ ਨਹੀਂ ਕਿਸੇ ਨੇ ਕੀਤੀ, ਰਿਸ਼ਤੇਦਾਰ ਵੀ ਕੋਈ ਲਾਗੇ ਨਹੀਂ ਸੀ ਬੋਲਦਾ। ਉਸ ਟਾਈਮ ਮਰੇ ਹੋਏ ਬੰਦੇ ਦਾ ਕੋਈ ਨਜ਼ਦੀਕੀ ਬੰਦੇ ਵੀ ਸੰਸਕਾਰ ਨਹੀਂ ਸੀ ਕਰਦਾ। ਇਹੋ ਜਿਹਾ ਸਮਾਂ ਬਣ ਚੁੱਕਾ ਸੀ। ਇਸ ਕਰਕੇ ਮਹਾਰਾਜ ਕਹਿੰਦੇ ਸੁੱਖ ਮੈਂ ਬਹੁਤ ਸੰਗੀ ਭਏ, ਦੁੱਖ ਮੈਂ।
ਆਹ ਲੈ ਲੈ।